ਬਾਈ, ਇੱਕ ਪੰਜਾਬ ਦੇ ਵਿੱਚ ਨਾ ਆਪਣੇ ਇੱਕ ਕਹਾਵਤ ਪ੍ਰਚਲਿਤ ਹੈਗੀ ਵੀ ਜਿਹੋ ਜਿਹੀ ਨੀਤ ਹੈ ਤੇ ਉਹੀ ਜਿਹੀ ਮੁਰਾਦ ਆ। ਜੇ ਆਪਾਂ ਕੋਈ ਚੰਗੀ ਨੀਤ ਨਾਲ ਕੰਮ ਕਰਾਂਗੇ ਤਾਂ ਉਹ ਵਧੀਆ ਬਣਦਾ, ਜੇ ਮਾੜੀ ਨੀਤ ਨਾਲ ਕਰਾਂਗੇ ਕੰਮ, ਉਹ ਕਦੇ ਪਾਸ ਨਹੀਂ ਹੁੰਦਾ ਹੈਗਾ, ਹਨਾ। ਉਹੀ ਗੱਲ ਸਰਕਾਰਾਂ ਦੀ ਹੈਗੀ। ਪਿਛਲੀ ਸਰਕਾਰ ਵੇਲੇ ਦੇਖਿਆ, ਪਹਿਲਾਂ ਵੀ ਦੇਖਿਆ ਆਪਾਂ ਨੇ, ਹਨਾ, ਵੀ ਮਰੂ ਮਰੂ ਕਰਦਾ ਰਹਿੰਦਾ ਸੀਗਾ ਖਜ਼ਾਨਾ ਮੰਤਰੀ ਆਪਣਾ, ਕਹਿੰਦਾ ਸੀ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਤੇ ਹੁਣ ਨਾ ਤਾਂ ਕਦੇ ਹਰਪਾਲ ਚੀਮਾ ਖਜ਼ਾਨਾ ਮੰਤਰੀ ਬਣਿਆ, ਹਨਾ, ਨਾ ਤਾਂ ਉਹਨੇ ਕਦੇ ਕਿਹਾ ਹੈਗਾ ਵੀ ਖਜ਼ਾਨਾ ਖਾਲੀ ਆ, ਮੇਰੇ ਕੋਲੇ ਪੈਸੇ ਨਹੀਂ ਕੰਮਾਂ ਵਾਸਤੇ, ਤੇ ਨਾ ਕਦੇ ਭਗਵੰਤ ਮਾਨ ਨੇ ਕਿਹਾ ਹੈਗਾ ਵੀ ਸਾਡੇ ਕੋਲੇ ਖਜ਼ਾਨਾ ਖਾਲੀ ਹੈ ਤੇ ਵੀ ਹੁਣ ਕੰਮ ਨਹੀਂ ਕਰ ਸਕਦੇ ਅਸੀਂ। ਠੀਕ ਹੈ, ਤੇ ਆਹ ਯਾਰ ਕੰਮ ਆਪਣਾ ਦੇਖੋ, ਇੱਧਰ ਚੱਲ ਰਿਹਾ ਕੰਮ, ਆਹ ਖਾਲ ਬਣੀ ਆ, ਬਣ ਗਿਆ ਇਹ ਇੱਧਰ। ਤੇ ਇੱਧਰ ਨਹਿਰ ਹੈ, ਨਹਿਰ ਦੇ ਵਿੱਚੋਂ ਬੰਦ ਕੀਤਾ ਹੋਇਆ ਪਾਣੀ ਆ, ਕਿਉਂਕਿ ਨਾ ਆਹ ਖਾਲ ਦੇ ਉੱਤੇ ਆਪਣਾ ਕੰਮ ਚੱਲ ਰਿਹਾ ਹੈਗਾ। ਉਹ ਉੱਥੇ ਸਾਹਮਣੇ ਲੇਬਰ ਲੱਗੀ ਹੋਈ ਆ, ਇੱਥੇ ਉਹ ਬੰਦੇ ਕੰਮ ਕਰ ਰਹੇ ਨੇਗੇ। ਠੀਕ ਹੈ, ਇੱਥੇ ਲੇਬਰ ਲੱਗੀ ਹੋਈ ਆ ਤੇ ਇਹ ਖਾਲ ਬਣ ਰਿਹਾ ਆਪਣਾ, ਬਣਨ ਲੱਗ ਰਿਹਾ ਹੈਗਾ। ਤੇ ਇਹ ਯਾਰ ਕੰਮ ਬਹੁਤ ਵਧੀਆ ਕਰ ਰਹੀ ਆ ਸਰਕਾਰ ਪਾਣੀ ਵਾਸਤੇ। ਹੁਣ ਝੋਨੇ ਦਾ ਸੀਜ਼ਨ ਸਟਾਰਟ ਹੋ ਜਾਣਾ ਹੈਗਾ, ਖੇਤਾਂ ਤੇ ਬਿਜਲੀ ਪਿਛਲੀ ਵਾਰ ਵੀ ਬਹੁਤ ਵਧੀਆ ਚੱਲੀ ਹੈ, ਖੇਤਾਂ ਵਾਸਤੇ ਘਰਾਂ ਦੇ ਵਿੱਚ ਬਿਜਲੀ ਫ੍ਰੀ ਹੈ। ਤੇ ਆਹ ਕੰਮ ਇਹੋ ਜਿਹੇ ਕਰਦੇ ਨੇ ਨਾ ਸਰਕਾਰ ਦਾ, ਯਾਰ ਬਹੁਤ ਜੀ ਕਰਦਾ ਯਾਰ ਵੀ ਇਹਨਾਂ ਦੀ ਸਪੋਰਟ ਕਰੀਏ ਆਪਾਂ, ਹਨਾ। ਤੇ ਇਹਦੇ ਕੰਮ ਵਾਸਤੇ ਯਾਰ ਆਪਾਂ 100 ਚੋਂ 100 ਨੰਬਰ ਨੇ ਸਰਕਾਰ ਨੂੰ ਵੀ ਜਿਹੜਾ ਆਹ ਕੰਮ ਕਰਿਆ ਨਾ ਇਹਨਾਂ ਨੇ ਬਹੁਤ ਵਧੀਆ। ਬਿਜਲੀ ਦਾ ਹੋ ਗਿਆ, ਪਾਣੀ ਦਾ ਹੋ ਗਿਆ, ਘਰਾਂ ਵਾਸਤੇ ਦੇਖ ਲਓ ਬਿਜਲੀ ਫ੍ਰੀ ਹੈ, ਖੇਤਾਂ ਦੇ ਵਿੱਚ ਲਾਈਟ 10-10 ਘੰਟੇ ਛੱਡੀ ਹੈ ਪਿਛਲੀ ਵਾਰ ਵੀ, ਤੇ ਇਸ ਵਾਰ ਵੀ ਚੱਲਦੀ ਹੈ ਬਿਜਲੀ। ਤੇ ਪਾਣੀ ਵਾਲਾ ਕੰਮ ਯਾਰ ਬਹੁਤ ਵਧੀਆ ਲੱਗਿਆ। ਬਾਕੀ ਤੁਸੀਂ ਦੱਸੋ ਵੀ ਦੋਸਤੋ ਵੀ ਕਿਵੇਂ ਲੱਗਦਾ ਤੁਹਾਨੂੰ, ਹਨਾ, ਇਹ ਕੰਮ ਕਿੱਦਾਂ ਸਰਕਾਰ ਕਰ ਰਹੀ ਹੈ, ਕਿ ਤੁਸੀਂ ਵੀ ਆਪਣੇ ਦੱਸਿਆ ਕਰੋ ਵਿਚਾਰ। ਮੈਨੂੰ ਤਾਂ ਲੱਗਦਾ ਯਾਰ ਸਰਕਾਰ ਇਹੋ ਜਿਹੀ ਹੋਣੀ ਚਾਹੀਦੀ ਹੈ। ਭਗਵੰਤ ਮਾਨ ਨੇ ਬਹੁਤ ਵਧੀਆ ਕੰਮ ਕਰਿਆ ਇਹ ਆਪਣਾ। ਆਹ ਦੇਖੋ ਵੀ ਸਾਰੇ ਕੰਮ ਵਧੀਆ ਕਰ ਰਿਹਾ ਹੈਗਾ, ਇੱਕ ਨੰਬਰ ਕੰਮ ਹੋਇਆ ਹੋਇਆ ਖਾਲ ਦਾ। ਵਧੀਆ ਕੰਮ ਹੈ ਯਾਰ ਇਹ, ਵਧੀਆ ਨੂੰ ਸਲਾਹੁਣਾ ਚਾਹੀਦਾ ਯਾਰ, ਵਧੀਆ ਕੰਮ ਕਰ ਰਿਹਾ ਇਹ ਬੰਦਾ।